ਸਾਡੇ ਬਸਤੀ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। 17-17 ਸਾਲ ਦੇ, 16-16 ਸਾਲ ਦੇ ਨਸ਼ਾ ਕਰਕੇ ਉੱਥੇ ਹਸਪੀਟਲ ਦੇ ਵਿੱਚ ਬਸਤੀ 'ਚ ਲਈ ਜਾਂਦੇ ਨੇ। ਅਸੀਂ ਕਹਿੰਦੇ ਆ, ਸਾਨੂੰ ਕਹਿੰਦੇ ਤੁਹਾਡੇ ਘਰ ਆ ਕੇ ਗੋਲੀਆਂ ਮਾਰ ਕੇ ਤੁਹਾਨੂੰ ਮਾਰ ਜਾਵਾਂਗੇ। ਸਾਨੂੰ ਧਮਕੀਆਂ ਦਿੰਦੇ ਨੇ ਨਸ਼ੇ ਵਾਲੇ, ਸਾਨੂੰ ਆ ਕੇ ਘਰਾਂ ਦੇ ਵਿੱਚ ਘੁਸ ਕੇ ਮਾਰਦੇ ਆ। ਓਨਾ ਆਟਾ ਨਹੀਂ ਮਿਲਦਾ ਜਿੰਨਾ ਨਸ਼ਾ ਮਿਲਦਾ।
10 ਵਜੇ ਤੋਂ ਅੱਗੇ ਗੱਬਰ ਨੇ ਬਹਾਲਿਆ ਸਕੂਟਰੀ ਤੇ, ਇਹ ਲੈ ਗਿਆ ਉਹਨੂੰ। ਰਾਤ ਦੇ 9 9:30 ਵਜੇ ਦੇ ਕਰੀਬ ਸਾਡੇ ਘਰੇ ਲੈ ਕੇ ਆਇਆ ਏ। ਸਾਨੂੰ ਨਹੀਂ ਪਤਾ ਇਹ ਗੱਬਰ ਵੇਚਦਾ ਚਿੱਟਾ, ਸਾਨੂੰ ਨਹੀਂ ਪਤਾ ਇਹਨੇ ਕੀ ਖਵਾਇਆ ਮੁੰਡੇ ਨੂੰ। ਸਾਡੇ ਘਰੇ ਪਾ ਗਿਆ, ਕਹਿੰਦਾ ਇਹਨੂੰ ਦਵਾਈ ਦਵਾ ਲੈਂਦੀ ਇਹ ਦਾਰੂ ਪੀਤੀ ਹੋਈ ਏ, ਦਾਰੂ ਇਹਦੀ ਉੱਤਰ ਜਾਏਦੀ। ਅਸੀਂ ਪਾਣੀ ਧਾਣੀ ਪਿਆਈ ਗਏ। 3 ਵੱਜ ਕੇ ਕੁਛ ਮਿੰਟ ਹੋ ਗਏ ਸੀ ਤੇ ਉਦੋਂ ਇਹ ਪੂਰਾ ਹੋ ਗਿਆ। ਹੁਣ ਸਾਨੂੰ ਨਹੀਂ ਇਹਨੇ ਪਤਾ ਵੀ ਇਹਨੇ ਟੀਕਾ ਲਾਤਾ ਹੈ ਕਿ ਕੋਈ ਹੋਰ ਚੀਜ਼ ਖਵਾਤੀ, ਬਹੁਤ ਜ਼ਹਿਰੀਲੀ ਚੀਜ਼ ਖਵਾਤੀ ਏ।
ਫਿਰੋਜ਼ਪੁਰ ਅੰਦਰ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਨਸ਼ੇ ਕਾਰਨ ਆਏ ਦਿਨ ਨੌਜਵਾਨਾਂ ਦੀ ਮੌਤਾਂ ਹੋ ਰਹੀਆਂ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੀ ਬਸਤੀ ਗੋਲਬਾਗ ਤੋਂ ਸਾਹਮਣੇ ਆਇਆ, ਜਿੱਥੇ ਇੱਕ 19 ਸਾਲਾ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਸਦਮੇ 'ਚ ਹੈ ਤੇ ਪਰਿਵਾਰ ਵੱਲੋਂ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਬਸਤੀ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਜਿਸ ਨਾਲ ਆਏ ਦਿਨ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਇਸ ਦੇ ਚੱਲਦਿਆਂ ਅੱਜ ਉਹਨਾਂ ਦੇ ਨੌਜਵਾਨ ਪੁੱਤ ਦੀ ਨਸ਼ੇ ਕਾਰਨ ਮੌਤ ਹੋ ਗਈ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੀ ਮੌਤ ਤੋਂ ਪਹਿਲਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਬੋਲ ਰਿਹਾ ਹੈ ਕਿ ਉਸ ਨੂੰ ਕਿਸ ਨੇ ਨਸ਼ਾ ਕਰਵਾਇਆ। ਫਿਲਹਾਲ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਬਸਤੀ ਵਿੱਚ ਨਸ਼ੇ ਤੇ ਰੋਕ ਲਗਾਈ ਜਾਵੇ, ਤਾਂ ਜੋ ਉਹਨਾਂ ਦੀ ਤਰ੍ਹਾਂ ਕਿਸੇ ਹੋਰ ਦਾ ਘਰ ਨਾ ਉਜੜੇ।
ਸਾਡੇ ਬਸਤੀ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ ਪੂਰੀ ਤਰ੍ਹਾਂ, ਕਿ ਕੋਈ ਵੀ ਬੱਚਾ ਸਾਡਾ ਬਚਿਆ ਨਹੀਂ ਹੈਗਾ।
ਲੋਕੀ ਵੇਖਦੇ ਨੇ ਵੀ ਇਹਨਾਂ ਦੇ ਘਰੇ ਕੋਈ ਹੈਗਾ ਕੋਈ ਕਮਾਉਣ ਵਾਲਾ ਕਿ ਨਹੀਂ ਹੈਗਾ।
ਸਾਰੇ ਬੱਚੇ 17-17 ਸਾਲ ਦੇ, 16-16 ਸਾਲ ਦੇ ਨਸ਼ਾ ਕਰਕੇ ਉੱਥੇ ਹਸਪੀਟਲ ਦੇ ਵਿੱਚ ਬਸਤੀ 'ਚ ਲਈ ਜਾਂਦੇ ਨੇ। ਬਸਤੀ 'ਚ ਜੇ ਅਸੀਂ ਕਹਿੰਦੇ ਆ, ਸਾਨੂੰ ਕਹਿੰਦੇ ਤੁਹਾਡੇ ਘਰ ਆ ਕੇ ਗੋਲੀਆਂ ਮਾਰ ਕੇ ਤੁਹਾਨੂੰ ਮਾਰ ਜਾਵਾਂਗੇ। ਸਾਨੂੰ ਧਮਕੀਆਂ ਦਿੰਦੇ ਨੇ ਨਸ਼ੇ ਵਾਲੇ, ਸਾਨੂੰ ਆ ਕੇ ਘਰਾਂ ਦੇ ਵਿੱਚ ਘੁਸ ਕੇ ਮਾਰਦੇ ਆ।
ਤੇ ਕਿੰਨਾ ਕੁ ਨਸ਼ੇ ਦੀ ਗੱਲ ਕਰੀ, ਕਿੰਨਾ ਕੁ ਹੈ?
ਬਹੁਤ ਜ਼ਿਆਦਾ ਹੋਇਆ ਪਿਆ ਜੀ ਨਸ਼ਾ।
ਉਹਨਾਂ ਦਾ ਆਟਾ ਨਹੀਂ ਮਿਲਦਾ।
ਓਨਾ ਆਟਾ ਨਹੀਂ ਮਿਲਦਾ ਜਿੰਨਾ ਨਸ਼ਾ ਮਿਲ ਜਾਂਦਾ।
ਨਸ਼ਾ ਕਿਹੜਾ ਕਿਹੜਾ ਇੱਥੇ ਚੱਲਦਾ ਹੁਣ?
ਚਿੱਟਾ, ਦਾਰੂ, ਗਾਂਜਾ ਸਭ ਕੁਝ ਵਿਕੀ ਜਾਂਦਾ ਉੱਥੇ, ਟੀਕੇ, ਗੋਲੀਆਂ ਸਭ ਕੁਝ ਵਿਕੀ।
ਮੇਰਾ ਨਾਮ ਬਾਗ ਹੈ ਜੀ, ਲੜਕੇ ਮੇਰੇ ਦਾ ਨਾਮ ਗੋਰਾ ਹੈ। ਸਵੇਰੇ 10 ਵਜੇ ਘਰੋਂ ਗਿਆ, 10 ਵਜੇ ਤੋਂ ਅੱਗੇ ਗੱਬਰ ਨੇ ਬਹਾਲਿਆ ਸਕੂਟਰੀ ਤੇ, ਇਹ ਲੈ ਗਿਆ ਉਹਨੂੰ। ਸਾਨੂੰ ਨਹੀਂ ਪਤਾ ਕਿੱਥੇ ਲੈ ਗਿਆ, ਕਿੱਥੇ ਨਹੀਂ ਲੈ ਗਿਆ। ਰਾਤ ਦੇ 9 9:30 ਵਜੇ ਦੇ ਕਰੀਬ ਸਾਡੇ ਘਰੇ ਲੈ ਕੇ ਆਇਆ ਏ। ਉਹਦੇ ਉੱਤੇ ਦਾਰੂ ਪਲਟੀ ਹੋਈ ਏ। ਦਾਰੂ ਉਹ ਪੀਂਦਾ ਨਹੀਂ ਸੀ ਦਾ, ਨਾ ਅੰਡਾ ਖਾਂਦਾ ਸੀ ਦਾ। ਸਾਨੂੰ ਨਹੀਂ ਪਤਾ ਇਹ ਗੱਬਰ ਵੇਚਦਾ ਚਿੱਟਾ, ਸਾਨੂੰ ਨਹੀਂ ਪਤਾ ਇਹਨੇ ਕੀ ਖਵਾਇਆ ਮੁੰਡੇ ਨੂੰ, ਕੀ ਨਹੀਂ ਖਵਾਇਆ।
ਰਾਤ ਆਪੇ ਹੀ ਲਿਆਇਆ ਸਾਡੇ ਘਰੇ। ਉਸ ਤੋਂ ਬਾਅਦ ਜੂੰ ਚੱਕ ਕੇ ਆਪੇ ਕਹਿੰਦਾ ਇਹਨੂੰ ਮੈਂ ਦਾਖਲ ਕਰਾ ਦਾਨਾ, ਦਵਾਈ ਦਵਾ ਕੇ ਲਿਆਣਾ, ਆਪੇ ਲੈ ਗਿਆ। ਅਸੀਂ ਇਹਦੇ ਮਗਰ ਗਏ ਆ, ਸਾਨੂੰ ਕਿਤੇ ਨਹੀਂ ਲੱਭਾ। 11 ਵਜੇ ਦੇ ਕਰੀਬ ਅਸੀਂ ਕੁਛ ਘਰੇ ਆ ਗਏ ਆ। 12 ਵੱਜ ਕੇ ਕੁਛ ਮਿੰਟ ਤੇ ਸਾਡੇ ਘਰੇ ਲੈ ਕੇ ਆਇਆ ਏ। ਸਾਡੇ ਘਰੇ ਪਾ ਗਿਆ, ਕਹਿੰਦਾ ਇਹਨੂੰ ਦਵਾਈ ਦਵਾ ਲੈਂਦੀ, ਇਹ ਦਾਰੂ ਪੀਤੀ ਹੋਈ ਏ, ਦਾਰੂ ਇਹਦੀ ਉੱਤਰ ਜਾਏਦੀ, ਇਹ ਹੋ ਜਾਏਦਾ ਠੀਕ, ਇਹਨੂੰ ਪਾਣੀ ਪੂਣੀ ਪਿਆਈ ਜਾਇਆ ਜੇ। ਅਸੀਂ ਪਾਣੀ ਧਾਣੀ ਪਿਆਈ ਗਏ। 3 ਵੱਜ ਕੇ ਕੁਛ ਮਿੰਟ ਹੈਗੇ ਸੀ ਤੇ ਉਦੋਂ ਇਹ ਪੂਰਾ ਹੋ ਗਿਆ।
ਕੀ ਲੱਗਦਾ ਕੋਈ ਚਿੱਟਾ ਵਗੈਰਾ ਕੋਈ ਨਸ਼ਾ ਕੀਤਾ ਹੋਇਆ ਸੀ?
ਨਹੀਂ ਜੀ, ਕੁਛ ਨਹੀਂ, ਸਾਨੂੰ ਨਹੀਂ ਜੀ ਪਤਾ ਇਹਨੇ ਕੀ ਖਵਾਇਆ, ਚਿੱਟਾ ਪਿਆਇਆ ਕਿ ਉਸ ਕੁਛ ਖਵਾਇਆ, ਸਾਨੂੰ ਨਹੀਂ ਪਤਾ ਇਹਨੇ ਕੀ ਕੁਛ ਕੀਤਾ, ਟੀਕਾ ਲਵਾਇਆ ਵੀ ਕੀ ਕੀਤਾ। ਟੀਕਾ ਇਹ ਆਪ ਵੀ ਮੁੰਡਿਆਂ ਨੂੰ ਵੇਚਦਾ, ਇਹ ਆਪ ਭਰ ਭਰ ਕੇ ਮੁੰਡਿਆਂ ਨੂੰ ਟੀਕੇ ਲਾਉਂਦਾ। ਹੁਣ ਸਾਨੂੰ ਨਹੀਂ ਇਹਨੇ ਪਤਾ ਵੀ ਇਹਨੇ ਟੀਕਾ ਲਾਤਾ ਕਿ ਕੋਈ ਹੋਰ ਚੀਜ਼ ਖਵਾਤੀ, ਬਹੁਤ ਜ਼ਹਿਰੀਲੀ ਚੀਜ਼ ਖਵਾਤੀ ਏ।
ਕਿੰਨੀ ਉਮਰ ਕਿੰਨੀ ਕੁ ਦੀ ਸੀ?
ਕਿੰਨੀ ਕੁ ਉਮਰ?
ਉਮਰ ਹੈਗੀ ਸੀ ਜੀ 19 ਕੁ ਸਾਲ ਦੇ ਕਰੀਬ ਹੈਗੀ ਸੀ ਜੀ।
ਕੰਮ ਕਰ।
ਫਿਰੋਜ਼ਪੁਰ ਤੋਂ RL Dhawan ਦੀ ਰਿਪੋਰਟ।